ਵੇਖਣ ਨੂੰ ਵੀ ਨਾ ਹੋਵੇ।
ਹੂੰ।
ਆ ਪਾਪਾ ਨਾ ਮਿੱਠੇ ਦੇ ਪਾ ਦੇ ਵਾਧੂ।
ਹੂੰ। ਕਈ ਤਾਂ ਖਾ ਲੈਂਦਾ ਮਿੱਠਾ।
ਆਪਾਂ ਨੀ ਖਾ ਸਕਦੇ, ਇਹ ਸਾਰੇ ਮਿੱਠਾ ਬਹੁਤ ਖਾਂਦੇ ਆ।
ਹੂੰ।
ਬੀਬੀ ਵੀ, ਇਹ ਵੀ।
ਤੁਹਾਡਾ ਕਵਲ ਕੋ ਚਾਹ ਚਾਹ ਫਿੱਕੀ ਆ ਚਾਹ, ਮੈਂ ਕੋ ਫਿੱਕੀ ਠੀਕ ਆ। ਤੇ ਮੱਕੀ ਨੀ ਚਾਹ ਵਾਲੀ ਪੀਤੀ ਜਾਂਦੀ।
ਵੀਰਾ ਆਹ ਡੱਕੀ ਵੀ ਸਾਡਾ ਉਧਰ ਡਾਕਟਰ ਆਇਆ ਤੇ ਜਲੇਬੀਆਂ ਖਾਈ ਜਾਵੇ ਤੇ ਫਿਰ ਡਾਕਟਰ ਵਿੱਚ ਹੱਥ ਵੀ ਨਾ ਪਾਵੇ।
ਐ ਚੱਲ ਮਾੜਾ ਮੋਟਾ ਤਾਂ ਖਾ ਲੈਂਦੇ ਆ, ਬਾਹਲਾ ਨਹੀਂ, ਮਾੜਾ ਮੋਟਾ ਤਾਂ ਖਾ ਲੈਂਦੇ।
ਲਿਫਾਫੇ ਨੂੰ ਹੱਥ ਪਾ ਹੱਥ ਵੀ ਨਾ ਪਾਵੇ ਤਾਂ ਮੂੰਹ ਲਿਬੜਿਆ ਪਿਆ।
ਜਲੇਬਾਂ ਵੀ ਤੱਤੀਆਂ ਤੱਤੀਆਂ ਸਵਾਦ ਲੱਗਦੀਆਂ।
ਹਾਂ।
ਹਾਂ, ਠੰਡੀਆਂ ਤਾਂ ਕੁਛ ਨਹੀਂ।
ਹੂੰ।
ਉਹਨੇ ਕਹਿਤਾ, ਉਹ ਕਹਿੰਦਾ ਇਹ
ਫਰੀਦਕੋਟ ਵਾਲਾ ਕਿਲ੍ਹਾ ਵੀ ਖੁੱਲਿਆ ਵਾ ਸੀਗਾ।
ਆ ਖੋਲ ਤਾਂ ਗੇਟ ਜਾ।
ਨਾ ਕਰਤਾ ਬੰਦ ਹੁਣ।
ਅੱਛਾ।
ਹਾਂ।
ਉਹਦਾ ਮੇਲੇ ਦਾ ਕਰਕੇ ਖੋਲਦੇ ਮੈਨੂੰ ਲੱਗਦਾ।
ਕਰਨਾ ਹੀ ਸੀ। ਨਹੀਂ ਨਹੀਂ, ਮੇਲਾ ਥੋੜੀ ਸੀ।
ਪਹਿਲਾਂ ਮੇਲਾ ਲੰਘ ਕੇ ਗਿਆ।
ਮੇਲਾ ਤਾਂ ਬਹੁਤ ਟਾਈਮ ਪਹਿਲਾਂ ਲੰਘ ਗਿਆ।
ਬਾਬੇ ਫਰੀਦ ਦਾ, ਹਾਂ।
ਹੂੰ, ਇਹ ਤਾਂ ਊਂ ਖੋਲਿਆ ਸੀ।
ਅੱਛਾ।
ਰਾਣੀ ਆਉਂਦੀ ਆ।
ਹਾਂ, ਬਹੁਤ ਸਾਲਾਂ ਮਗਰੋਂ।
ਰਾਣੀ ਆਉਂਦੀ ਆ, ਫੇਰ ਖੁੱਲਦਾ।
ਠੀਕ ਆ।
ਹਜੇ ਜਿਉਂਦੇ ਆ ਰਾਜੇ ਰਾਣੀਆਂ ਦੇ ਕਿਲੇ
ਉਹਦੀ
ਉਹ ਸਾਰਾ
ਦੇ
ਕੁੜੀ ਆ।
ਕੁਛ।
ਅੱਛਾ।
ਕਿਲੇ ਦੇ।
ਕੁੜੀ ਆ ਗਾਂ, ਉਹ ਕੁੜੀ ਗੂੰਗੀ ਆ, ਬੋਲਦੀ ਨਹੀਂ।
ਗੂੰਗੀ ਆ ਤੇ ਉਹ ਦੂਜਾ ਉਹ ਕਹਤਾ ਨਾ ਵੀ ਪ੍ਰੋਪਰਟੀ ਤਿੰਨ ਤਿੰਨ ਰਾਣੀਆਂ ਦੇ ਖਾਈ, ਤਿੰਨ ਰਾਣੀਆਂ, ਦੋ ਰਾਣੀਆਂ ਤੇ ਤੇ ਇੱਕ ਰਾਜੇ ਦੇ ਨਾਂ ਕਰਾਈ ਹੈ ਪ੍ਰੋਪਰਟੀ, ਉਹ ਜਿਹੜੀ ਪ੍ਰੋਪਰਟੀ ਹੈ ਸਾਰੀ
ਹਾਂ
ਉਹਦਾ ਕੇਸ
ਰਾਜੇ।
ਗਾਂ ਉਹ
ਚੱਲੀ ਜਾਂਦਾ ਸੀ ਇਹਨਾਂ ਦਾ ਆਪ ਸਮੇਂ।
ਹੂੰ, ਉਹ ਕਹਿਤਾ ਉਹਨਾਂ ਨੇ, ਉਹ ਕਹਤਾ ਵੀ ਫਲਾਨੀ ਕੌਰ ਦੇ, ਢਮਕੀ ਕੌਰ ਦੇ, ਰਾਣੀ ਦੇ, ਉਹਨਾਂ
ਜਿੱਤ ਗਈ।
ਹੂੰ।
ਦੇ ਵੀ ਨਾਂ ਕਰਾਉਣੀ ਹੈ।
ਪਈ ਬਾਹਲੀ ਸੀ ਪ੍ਰਾਪਰਟੀ ਉਹ।
ਉਹਦੇ ਨਾ ਇਹਦੇ ਵਿੱਚ ਦੀ ਕਹਿੰਦੇ ਸਰੋਂ ਉਹ ਬਣੀ ਵੀ ਆ ਪਾਕਿਸਤਾਨ ਨੂੰ ਸੁਰੰਗ ਬਣੀ ਆ, ਤਾਂ ਨਹੀਂ ਖੋਲਦੇ ਇਹ।
ਨਹੀਂ, ਉਹ ਨਹੀਂ ਸੀਗਾ।
ਹੂੰ।
ਹਾਂ, ਥੱਲੇ ਦੀ ਹੋਈ ਨਾ।
ਹੂੰ, ਵੀ ਜਨਤਾ ਦਾ ਕੀ ਪਤਾ ਲੱਗਦਾ ਹਨਾ,
ਹਾਂ ਹਾਂ, ਇਹ ਤਾਂ ਹੈ।
ਉਧਰ ਇੱਧਰ ਨੂੰ ਆ ਸਕਦੇ ਆ, ਤਾਂ ਨਹੀਂ ਖੋਲਦੇ ਉਹ।
ਹਾਂ, ਉਧਰ ਗੇਟ ਖੋਲਦੇ ਨਹੀਂ।
ਹੂੰ, ਤਾਂ ਨਹੀਂ ਖੋਲਿਆ ਉਹਨੇ, ਬਹੁਤ ਸਾਲਾਂ ਮਗਰੋਂ ਖੋਲਿਆ ਇਹ।
ਵੱਡਾ ਗੇਟ
ਕਿਲਾ ਕਿਲਾ ਹਾਂ।
ਕਿਲੇ ਦਾ ਹੀ ਜਿਹੜਾ ਬਾਬਾ ਫਰੀਦ ਸਾਹਮਣੇ ਆ।
ਹਾਂ, ਉਹ ਤਾਂ ਬਹੁਤ ਟਾਈਮ ਬਾਅਦ ਖੋਲਿਆ।
ਖੋਲਦੇ ਨਹੀਂ ਉਹ। ਇੱਕ ਹੋਰ ਗੱਲ ਆ ਨਾ, ਇੱਕ ਥੋੜਾ ਜਿਹਾ
ਇਹ ਪੰਜਾਬ ਵੇਚਤਾ ਸੀਗਾ ਫਰੀਦਕੋਟ ਪਿੱਛੇ ਵੇਲਾ। ਗਏ ਨਹੀਂ ਅੰਕਲ, ਨਹੀਂ ਗਏ ਨਹੀਂ ਅੰਕਲ, ਮੋਬਾਈਲ ਤੇ ਹੀ ਵੇਖੇ ਸੀ।
ਕਿਲੇ ਚ ਕਿਲਾ ਤਾਂ ਮੈਂ ਤਾਂ ਵੇਖਿਆ,
ਹੂੰ। ਵੇਖਿਆ ਤਾਂ ਦੇਖਿਆ।
ਸੋਹਣਾ ਬਹੁਤ ਅੰਦਰੋਂ।
ਤੂੰ ਮੇਰੇ ਹਿਸਾਬ ਨਾਲ ਜੰਮ ਪਾ ਉੱਥੇ ਪੈਦਾ ਪੂਦਾ ਹੀ ਉੱਥੇ ਹੀ ਕਿਲੇ।
ਆਪਾਂ ਤਾਂ ਅਸੀਂ ਤਾਂ ਜਾਂਦੇ ਰਹਿੰਦੇ ਸੀ।
ਕਿੰਨੇ ਸਾਲਾਂ ਬਾਅਦ ਖੁੱਲਿਆ ਫਿਰ ਇਹ?
ਮੈਂ ਤਾਂ ਕਾਫੀ ਟਾਈਮ ਹੋ ਗਿਆ, ਉਦੋਂ ਗਈ ਸੀ ਮੈਂ।
ਲੈ,
ਉਦੋਂ ਗੇਟ ਖੁੱਲਦਾ ਹੀ ਸੀਗਾ। ਨਹੀਂ, ਉਦੋਂ ਖੁੱਲਦਾ ਸੀ ਬੀਬੀ।
ਕਿੰਨੇ ਟਾਈਮ ਬਾਅਦ, ਕਿੰਨੇ ਸਾਲ ਹੋ ਗਏ, ਤੂੰ ਮੈਨੂੰ ਐ ਦੱਸ।
ਨਾ ਮੈਨੂੰ ਮੈਨੂੰ ਦੱਸ, ਜਦੋਂ ਮੈਂ ਪੜ੍ਹਦੀ ਸੀ ਉਦੋਂ ਪਹਿਲਾਂ ਦੀ ਗੱਲ ਆ, ਮੈਂ ਉਦੋਂ
ਹੂੰ। ਹੁਣ ਸਾਨੂੰ ਕੀ ਪਤਾ ਤੂੰ ਕਦੋਂ ਪੜ੍ਹਦੀ ਸੀ।
ਹਾਂ।
ਉਦੋਂ ਪਤਾ ਕੀ ਆ, ਉਦੋਂ ਗੇਟ ਖੁੱਲਦਾ ਸੀ ਉਹ ਜਿੱਦਾਂ
ਜਦ
ਬਾਬਾ ਫਰੀਦ ਜੀ ਦੇ ਮੇਲੇ ਤੇ ਰੱਥ ਨਹੀਂ ਕੱਢਦੇ, ਆ ਕੇ ਕੱਢਦੀ ਆ ਉਹ, ਉਦੋਂ ਵੀ ਗੇਟ ਖੁੱਲਦਾ ਹੈ।
ਹੂੰ।
ਉਸ ਰੱਥ ਤੇ ਸਵਾਰੀ ਜਾਂਦੀ ਹੈ ਬਾਬਾ ਗੁਰੂ ਰੱਥ ਰੱਥ ਖੋਲ, ਉਦੋਂ ਗੇਟ ਖੋਲਦੀ ਆ ਕੇ।
ਹਾਂਜੀ ਹਾਂ, ਮੈਨੂੰ ਖਾ ਲਾ ਤੇ ਪਾਪੇ ਕੇ ਘਰੇ ਵਗ ਜਾ, ਉੱਥੇ ਖਾਇਆ ਵੀਹ ਤੀਹ ਰੁਪਈਏ।
ਐਸੇ ਮੂੰਗਫਲੀ ਪਈ ਆਵੇ, ਲੈ ਲੈ।
ਆ ਮੂੰਗਫਲੀ ਖਾ ਲਾ।
ਚੱਕ ਲੈ।
ਹੂੰ, ਛੋਲੇ ਵੀ ਪਏ ਆ ਘਰੇ, ਖਾਂਦੀ ਨਹੀਂ, ਘਰ ਦੀ ਚੀਜ਼ ਨਹੀਂ ਚੰਗੀ ਲੱਗਦੀ।
ਮੈਂ ਦੁਕਾਨ ਤੋਂ ਲੈਣਾ।
ਛਿੱਤਰ ਮਾਰੂ ਮੈਂ, ਦੇਖ ਲੈ।
ਹੂੰ।
ਹੂੰ, ਦੇਖ ਲੈ ਕਿੰਨੇ ਖਾਦੇ ਸਵੇਰ ਦੇ ਪੈਸੇ।
ਦਸ ਤਾਂ ਖਾਦੇ ਆ।
ਓਹੋ।